ਜੀ, ਕੀ ਕਹਿਣਾ ਚਾਹ ਰਹੇ ਹੋ? ਅੱਜ ਇੱਕ ਐਨਜੀਟੀ 'ਚ ਤੁਸੀਂ ਪਟੀਸ਼ਨ ਫਾਈਲ ਕੀਤੀ ਹੈ ਤੇ ਕੀ ਸਾਰਾ ਹੈਗਾ ਤੁਹਾਡਾ?
ਤਾਂ ਦੇਖੋ ਜੀ, ਜੋ ਪੰਜਾਬ ਦਾ ਅੱਜ ਦਾ ਸਭ ਤੋਂ ਵੱਡਾ ਮੁੱਦਾ ਹੈਗਾ ਜਾਂ ਪਿਛਲੇ ਛੇ ਸਾਲਾਂ ਦੇ ਵਿੱਚ ਜੇ ਤਿੰਨ ਵਾਰੀ ਪੰਜਾਬ ਦੇ ਵਿੱਚ ਫਲੱਡ ਆ ਰਹੇ ਹੈ, ਦੋ ਹਜ਼ਾਰ ਉੱਨੀ ਚ, ਤੇਈ ਚ ਤੇ ਹੁਣ ਪੱਚੀ ਚ, that means ਕਿ ਕਿਤੇ ਨਾ ਕਿਤੇ ਗੜਬੜ ਚੱਲ ਰਹੀ ਹੈ, ਕੋਈ ਨਾ ਕੋਈ ਸਾਜ਼ਿਸ਼ ਵੀ ਨਜ਼ਰ ਆ ਰਹੀ ਹੈ ਕਿ ਫਲੱਡਸ ਇੱਦਾਂ ਆ ਜਾਣੇ, ਡੈਮਸ ਨੂੰ ਆਪਰੇਟ ਕਰਨ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਬਹੁਤ ਹੀ ਕੋਈ ਝੋਲ ਚੱਲ ਰਿਹਾ। ਤੇ ਉਹਨੂੰ ਲੈ ਕੇ ਅਸੀਂ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਪੱਚੀ ਦਾ ਜਦੋਂ ਡਾਟਾ ਕੰਪਾਈਲ ਕੀਤਾ, ਡਾਟਾ ਨੂੰ ਅਸੈਸ ਕੀਤਾ, ਉਸ ਤੋਂ ਸਾਫ਼ ਸਾਨੂੰ ਪਤਾ ਲੱਗਿਆ ਕਿ ਬੀਬੀਐਮਬੀ ਜਿਹੜਾ ਹੈ ਕਿ ਡੈਮ ਨੂੰ ਆਪਰੇਟ ਕਰਨ ਲਈ ਨਾਕਾਮਯਾਬ ਰਿਹਾ, ਜਿਹਦੇ ਕਰਕੇ ਪੰਜਾਬ ਨੇ ਇੰਨੀ ਵੱਡੀ ਤਰਾਸਦੀ ਜਿਹੜੀ ਇੰਨਾ ਵੱਡਾ ਪੰਜਾਬ ਨੂੰ ਝੇਲਣਾ ਪਿਆ ਤੇ ਲੋਕਾਂ ਨੂੰ ਬੇਘਰ ਵੀ ਹੋਣਾ ਪਿਆ। ਤੇ ਅਸੀਂ ਜਦੋਂ ਇਹਨੂੰ ਡਿਟੇਲ ਦੇ ਵਿੱਚ ਗਏ, ਇਹਦੇ ਵਿੱਚ ਸਾਨੂੰ ਮਿਲਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਰਾਜ ਸਭਾ ਦੇ ਵਿੱਚ ਬੀਬੀਐਮਬੀ ਨੇ ਆਪਣੇ ਕੋਈ ਜਵਾਬ ਦਿੱਤੇ, ਜਿਸ 'ਚ ਕਿਹਾ ਕਿ ਉੱਨੀ ਸੌ ਅਠਾਸੀ ਦੇ ਫਲੱਡ ਆਉਣ ਤੋਂ ਬਾਅਦ, ਕਿਉਂਕਿ ਉੱਨੀ ਸੌ ਅਠਾਸੀ ਦੇ ਵਿੱਚ ਲਗਭਗ ਅੱਠ ਲੱਖ ਕਿਊਸੈਕ ਪਾਣੀ ਇੱਕ ਦਿਨ 'ਚ ਆ ਗਿਆ ਸੀ, ਤੇ ਇਹਨਾਂ ਨੇ ਦਸ ਦਸ ਫੁੱਟ ਜਿਹੜਾ ਲੈਵਲ ਸੀਗਾ, ਉਸ ਤੋਂ ਬਾਅਦ ਉੱਨੀ ਸੌ ਨੱਬੇ 'ਚ ਜਿਹੜਾ ਵਾਟਰ ਜਿਹੜਾ ਰਿਜ਼ਰਵਾਇਰ ਲੈਵਲ ਸੀ ਭਰਨ ਦਾ, ਉਹਨਾਂ ਨੇ ਦਸ ਦਸ ਫੁੱਟ ਘਟਾ ਕੇ ਸੋਲਾਂ ਸੌ ਅੱਸੀ ਤੇ ਤੇਰਾਂ ਸੌ ਨੱਬੇ ਕਰਤਾ। ਪਰ ਉਸ ਤੋਂ ਬਾਅਦ ਨਾਲ ਇਹ ਵੀ ਜਿਹੜਾ ਸੈਂਟਰ ਵਾਟਰ ਕਮਿਸ਼ਨ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹਦੀ ਜਿਹੜੀ ਹੈਗੀ ਪਰਮਿਸਿਬਲ ਮੈਕਸਿਮਮ ਫਲੱਡ ਦੀ ਲਿਮਿਟ ਉਹ ਤੈਅ ਕਰੋ ਕਿ ਕਿੰਨਾ ਵਾਟਰ ਲੈਵਲ ਹੁਣ ਡੈਮ ਦੇ ਵਿੱਚ ਰਹਿਣਾ ਚਾਹੀਦਾ। ਦੋ ਹਜ਼ਾਰ ਤੇਈ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ, ਯਾਨੀ ਕਿ ਦੋ ਹਜ਼ਾਰ ਉੱਨੀ ਦੇ ਫਲੱਡ ਵੀ ਉੱਨੀ ਸੌ ਨੱਬੇ ਵਾਲੇ ਡਾਟਾ ਦੇ ਹਿਸਾਬ ਦੇ ਨਾਲ ਆਏ, ਦੋ ਹਜ਼ਾਰ ਤੇਈ ਦੇ ਵੀ ਫਲੱਡਸ ਜਿਹੜੇ ਉੱਨੀ ਸੌ ਨੱਬੇ ਦੇ ਡਾਟਾ ਇਹਨਾਂ ਨੇ ਅਡਾਪਟ ਕੀਤਾ ਉਹਦੇ ਕਰਕੇ ਆਏ। ਮੀਨਸ ਕਿ ਉਹ ਡਾਟਾ ਬਿਲਕੁਲ ਗਲਤ ਸੀਗਾ, ਪਰ ਇਹਨਾਂ ਨੇ ਉਹ ਕੰਮ ਜਾਰੀ ਰੱਖਿਆ। ਤੇ ਹੁਣ ਬੀਬੀਐਮਬੀ ਨੇ ਕਲੇਮ ਕੀਤਾ ਸੀ ਕਿ ਨਿਊ ਰੂਲ ਕਰਵ ਜਿਹੜੀ ਅਸੀਂ ਬਣਾ ਲਈ ਹੈ, ਪਰ ਨਿਊ ਰੂਲ ਕਰਵ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਵਾਟਰ ਲੈਵਲ ਰੱਖਿਆ ਸੋਲਾਂ ਸੌ ਅੱਸੀ ਤੇ ਤੇਰਾਂ ਸੌ ਨੱਬੇ ਹੀ ਰੱਖਿਆ, ਜਿੱਥੋਂ ਸਾਫ਼ ਪਤਾ ਚੱਲਦਾ ਜਾਂ ਤਾਂ ਇਹਨਾਂ ਨੇ ਕੋਈ ਰੂਲ ਕਰਵ ਬਣਾਈ ਨਹੀਂ ਹੈ, ਜਾਂ ਫਿਰ ਜਿਹੜੀ ਰੂਲ ਕਰਵ ਬਣਾਈ ਗਈ ਹੈ ਉਹ ਸਾਇੰਟੀਫਿਕ ਹੀ ਨਹੀਂ ਹੈ। ਕਿਉਂਕਿ ਅੱਜ ਹੁਣ ਡੈਮ ਦੀ ਏਜ, ਜਿਹੜੇ ਡੈਮ ਦੇ ਵਿੱਚ ਸਿਲਟ ਹੈ, ਜਿਹਦੇ ਕਰਕੇ ਡੈਮ ਦੀ ਕਪੈਸਿਟੀ ਭਾਖੜਾ ਡੈਮ ਦੀ ਪੱਚੀ ਪਰਸੈਂਟ ਤੱਕ ਘਟ ਗਈ ਹੈ, ਪੌਂਗ ਡੈਮ ਦੀ ਬਾਰਾਂ ਪਰਸੈਂਟ ਘਟ ਗਈ ਹੈ, ਇਹਦੇ ਬਾਰੇ ਤਾਂ ਇਹਨਾਂ ਨੇ ਕਦੇ ਸੋਚਿਆ ਹੀ ਨਹੀਂ। ਸੈਕੰਡਲੀ, ਜਦੋਂ ਏਜ ਤੇ ਪਲੱਸ ਆਹ ਜਿਹੜੀ ਚੀਜ਼ਾਂ ਹੈਗੀਆਂ, ਫੈਕਟਰ ਜਿਹੜੇ ਹੈਗੇ ਇਹਨਾਂ ਨੇ ਸਿਲਟੇਸ਼ਨ ਜਿਹੜਾ ਸੌਰੀ ਹੋ ਗਿਆ, ਦੋ ਚੀਜ਼ਾਂ ਦੇ ਵਿੱਚ ਗੱਲ ਆ ਗਈ। ਤੇ ਇਸ ਤੋਂ ਇਲਾਵਾ ਜਦੋਂ ਆਪਾਂ ਨੂੰ ਪਤਾ ਕਿ ਆਈਐਮਡੀ ਪਿਛਲੇ ਦੋ ਹਜ਼ਾਰ ਤੇਈ 'ਚ ਵੀ ਉਹਨੇ ਵਾਰਨਿੰਗਸ ਦਿੱਤੀਆਂ ਸੀਗੀਆਂ, ਉਹਨੂੰ ਵੀ ਅਸੀਂ ਕੋਈ ਇਗਨੋਰ ਕਰਕੇ ਚੱਲੇ ਹਾਂ। ਦੋ ਹਜ਼ਾਰ ਪੱਚੀ ਵਿੱਚ ਵੀ ਅਪ੍ਰੈਲ 'ਚ ਹੀ ਵਾਰਨਿੰਗ ਆਉਣੀ ਸ਼ੁਰੂ ਹੋ ਗਈਆਂ ਸੀ, ਉਹਨੂੰ ਵੀ ਅਸੀਂ ਇਗਨੋਰ ਕਰਕੇ ਡੈਮ ਨੂੰ ਆਪਾਂ ਫਿਲ ਕਰਦੇ ਰਹੇ। ਦੋ ਹਜ਼ਾਰ ਤੇਈ ਦੇ ਫਲੱਡ ਤੋਂ ਬਾਅਦ ਅਸੀਂ ਇੱਕ ਇਨਕੁਆਇਰੀ ਮੰਗੀ ਸੀਗੀ ਸੈਂਟਰ ਗਵਰਨਮੈਂਟ ਤੋਂ ਤੇ ਸਟੇਟ ਗਵਰਨਮੈਂਟ ਤੋਂ ਕਿ ਜਿਹੜੇ ਡੈਮ ਫਲੱਡਸ ਆਏ ਨੇ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਫਲੱਡ ਕਿਉਂ ਆਏ ਹੈ। ਪਰ ਇਹਨਾਂ ਨੇ ਫਲੱਡਸ ਦੀ ਇਨਕੁਆਇਰੀ ਤਾਂ ਕੀ ਕਰਨੀ ਸੀ, ਇਹਨਾਂ ਨੇ ਬੀਬੀਐਮਬੀ ਦੀ ਵੈਬਸਾਈਟ ਤੋਂ ਪਬਲਿਕ ਡੋਮੇਨ ਤੋਂ ਡਾਟਾ ਹੀ ਸਾਰਾ ਗਾਇਬ ਕਰਤਾ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਦੋਸ਼ੀ ਸੀਗੇ, ਜਿਹਦੇ ਕਰਕੇ ਇਹਨਾਂ ਨੇ ਡਾਟਾ ਗਾਇਬ ਕਰ ਦਿੱਤਾ। ਫਿਰ ਦੋ ਹਜ਼ਾਰ ਪੱਚੀ ਵਿੱਚ ਅਸੀਂ ਜਦੋਂ ਸਾਨੂੰ ਡਾਟਾ ਕਿਸੇ ਆਪਣੇ ਸੋਰਸਿਸ ਤੋਂ ਆਉਣਾ ਸ਼ੁਰੂ ਹੋਇਆ, ਅਸੀਂ ਪੰਜ ਦਿਨ ਦਾ ਡਾਟਾ ਦੇਖ ਕੇ ਦੱਸਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਲੱਡ ਆ ਸਕਦੇ ਨੇ, ਕਿਉਂਕਿ ਆਈਐਮਡੀ ਦੀ ਵਾਰਨਿੰਗ ਸੀਗੀਆਂ। ਪਰ ਬੀਬੀਐਮਬੀ ਨੂੰ ਨਹੀਂ ਸਮਝ ਆਇਆ ਕਿ ਫਲੱਡ ਆ ਸਕਦੇ ਨੇ, ਫਿਰ ਵੀ ਇਹਨਾਂ ਨੇ ਪਾਣੀ ਭਰਨਾ ਜਾਰੀ ਰੱਖਿਆ। ਅੱਠ ਅਗਸਤ ਤੋਂ ਲੈ ਕੇ ਅਠਾਰਾਂ ਅਗਸਤ ਤੱਕ ਦਾ ਟਾਈਮ ਇਹਨਾਂ ਕੋਲ ਸੀਗਾ ਪਾਣੀ ਰਿਲੀਜ਼ ਕਰਨ ਦਾ ਐਕਸਟਰਾ।
ਪਰ ਇਹਨਾਂ ਨੇ ਉਨਾ ਕੁ ਪਾਣੀ ਰਿਲੀਜ਼ ਕੀਤਾ ਜਿੰਨਾ ਕਿ ਮੈਕਸੀਮਮ ਆਪਣੀ ਕਪੈਸਿਟੀ ਨਾਲ ਡੈਮ ਦੇ ਵਿੱਚ ਬਿਜਲੀ ਪੈਦਾ ਕਰ ਸਕਦੇ ਆ। ਜਿਹਦਾ ਮਤਲਬ ਇਹ ਹੋਇਆ, ਨਾਲੇ ਉਦੋਂ ਇਹ ਪੰਜਾਬ ਦੇ ਵਿੱਚ ਬਾਰਿਸ਼ਾਂ ਵੀ ਨਹੀਂ ਸ਼ੁਰੂ ਹੋਈਆਂ ਸੀ ਪ੍ਰੋਪਰ। ਜੇ ਉਦੋਂ ਪਾਣੀ ਛੱਡਿਆ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ ਇੰਨੇ ਬੁਰੇ ਹਾਲਾਤ ਨਾ ਹੁੰਦੇ, ਡੈਮ ਦੇ ਕਰਕੇ ਜਿਹੜਾ ਹੈਗਾ ਫਲੱਡਸ ਨਾ ਆਉਂਦੇ। ਤੇ ਅਸੀਂ ਇਸੇ ਕਰਕੇ ਇਹਨਾਂ ਸਾਰਾ ਚੀਜ਼ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਐਨਜੀਟੀ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਤੇ ਪਟੀਸ਼ਨ ਦੇ ਵਿੱਚ ਅਸੀਂ ਇਹ ਰਿਕੁਐਸਟ ਕੀਤੀ ਹੈ ਕਿ ਇੱਕ ਇੰਡੀਪੈਂਡੈਂਟ ਕਮੇਟੀ, ਹਾਈ ਕੋਰਟ ਦੇ ਰਿਟਾਇਰਡ ਜੱਜ, ਉਹ ਤੇ C W C, Centre Water Commission, P A U, ਮਤਲਬ ਇਸ ਤਰ੍ਹਾਂ ਦੀ ਸੰਸਥਾਵਾਂ, ਈਵਨ ਖਾਸ ਕਰਕੇ ਜਿਹੜਾ ਹੈ ਰੁੜਕੀ ਦੀ ਜਿਹੜੀ ਨੈਸ਼ਨਲ ਇੰਸਟੀਚਿਊਟ ਆਫ ਹਾਈਡਰੋਲੋਜੀ ਹੈ, ਜਿਨ੍ਹਾਂ ਨੇ ਬਹੁਤ ਵਧੀਆ ਰਿਸਰਚ ਕੀਤੀ ਹੋਈ ਹੈ, ਉਹਨਾਂ ਦੇ ਵਿੱਚੋਂ ਮੈਂਬਰ ਲੈ ਕੇ ਕਮੇਟੀ ਬਣਾ ਕੇ ਇਹਨਾਂ ਦਾ ਜਿਹੜਾ ਨਵੀਂ ਰੂਲ ਕਰਵ ਜਿਹੜੀ ਇਹਨਾਂ ਨੇ ਕਲੇਮ ਕੀਤੀ, ਆਡਿਟ ਹੋਵੇ ਉਹਦਾ, ਪਲੱਸ ਜਿਹੜੀ ਇਹਨਾਂ ਬੰਦਿਆਂ ਦੀ ਗਲਤੀ ਹੈਗੀ ਜਿਨ੍ਹਾਂ ਦੀ, ਉਹਨਾਂ ਦੀ ਅਕਾਊਂਟੇਬਿਲਟੀ ਫਿਕਸ ਹੋਵੇ। ਸੈਕੰਡਲੀ, ਜਿੰਨਾ ਨੁਕਸਾਨ ਪੰਜਾਬ ਦਾ ਇਹਨਾਂ ਕਰਕੇ ਹੋਇਆ ਫਲੱਡਸ ਕਰਕੇ, ਉਹ ਫਲੱਡਸ ਕਰਕੇ ਨੁਕਸਾਨ ਦੀ ਭਰਪਾਈ ਹੋਵੇ। ਅਫੈਕਟਡ ਜਿਹੜੇ ਫਾਰਮਰਸ ਨੇ ਤੇ ਜਿਨ੍ਹਾਂ ਦੇ ਲੋਕਾਂ ਦੇ ਘਰ ਟੁੱਟ ਗਏ, ਘਰ ਡੁੱਬ ਗਏ, ਨੁਕਸਾਨ ਹੋਇਆ, ਉਹਨਾਂ ਸਾਰਿਆਂ ਨੂੰ ਉਹਨਾਂ ਦਾ ਬਣਦਾ ਕੰਪਨਸੇਸ਼ਨ ਮਿਲੇ। ਤੇ ਇਸ ਤੋਂ ਇਲਾਵਾ ਇਮੀਡੀਏਟਲੀ ਪੈਰਾਮੈਡੀਕਲ ਸਟਾਫ ਜਿਹੜੇ ਕੈਂਪ ਲਗਾ ਕੇ ਜਗ੍ਹਾ ਜਗ੍ਹਾ ਦੇ ਉੱਤੇ ਲੋਕਾਂ ਨੂੰ, ਕਿਉਂਕਿ ਹੁਣ ਆਉਣ ਵਾਲਾ ਸਮਾਂ ਹੋਰ ਮਾੜਾ ਨਹੀਂ ਜਿਹੜਾ ਹੈਗਾ, ਕਿਉਂਕਿ ਬਿਮਾਰੀਆਂ ਫੈਲਣਗੀਆਂ, ਜਿੰਨਾ ਕਾਰਕਸ ਹੈ, ਜਿਹੜੇ ਮਰੇ ਹੋਏ ਜਾਨਵਰ ਨੇ, ਉਹਨਾਂ ਕਰਕੇ ਹੁਣ ਜਗ੍ਹਾ ਜਗ੍ਹਾ ਬਿਮਾਰੀਆਂ ਫੈਲਣ ਦਾ ਖਤਰਾ ਹੈ। ਤੇ ਉਹਦੇ ਲਈ ਜਿਹੜੇ ਕੈਂਪ ਲਗਾ ਕੇ ਫ੍ਰੀ ਆਫ ਕੋਸਟ ਇਹਨਾਂ ਜਿੰਨੇ ਲੋਕੀ ਅਫੈਕਟਡ ਨੇ, ਬਿਮਾਰ ਹੋਣ ਰਹੇ ਆ ਜਾਂ ਕੁਝ ਵੀ ਉਹਨਾਂ ਨੂੰ ਦਿੱਕਤ ਆਉਂਦੀ ਹੈ, ਉਹਦੇ ਲਈ ਉਹਨਾਂ ਦਾ ਇਲਾਜ ਫ੍ਰੀ ਆਫ ਕੋਸਟ ਹੋਣਾ ਚਾਹੀਦਾ।
ਨੇ ਤੇ ਐਨਜੀਟੀ 'ਚ ਪਾਈ ਗਈ ਆ ਪਟੀਸ਼ਨ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਹਾਨੂੰ ਬੜੇ ਸੌਖੇ ਤਰੀਕੇ ਨਾਲ ਦੱਸਿਆ ਵੀ ਪਿੱਛੋਂ ਸੌ ਲੀਟਰ ਆਇਆ ਤੇ ਮੂਹਰੇ ਦਸ ਲੀਟਰ ਛੱਡਿਆ, ਤੇ ਜਦੋਂ ਪਿੱਛੋਂ ਹਜ਼ਾਰ ਲੀਟਰ ਆ ਗਿਆ ਤੇ ਇੱਕ ਲੀਟਰ ਛੱਡਣ ਲੱਗ ਪਏ। ਪੰਜਾਬ ਦੇ ਵਿੱਚ ਕੋਈ ਆਪਣੇ ਹੱਕਾਂ ਦੀ ਗੱਲ ਕਰ ਲਵੇ ਨਾ, ਉਹਦੇ ਤੇ ਇਹੋ ਜਿਹੇ ਇਹੋ ਜਿਹੇ ਕੇਸ ਠੋਕ ਦਿੰਦੇ ਆ ਕਿ ਬੰਦਾ ਕਈ ਕਈ ਸਾਲ ਲੜਦਾ ਮਰ ਜਾਂਦਾ। ਅੱਜ ਬੀਬੀਐਮਬੀ ਵਰਗੀ ਇੱਕ ਏਜੰਸੀ, ਜਿਹੜੇ ਖਿੱਤੇ ਨੇ ਪੂਰੇ ਭਾਰਤ ਦਾ ਢਿੱਡ ਭਰਨਾ, ਉਹ ਸਾਰੇ ਦੇ ਸਾਰੇ ਖਿੱਤੇ ਨੂੰ ਡੋਬ ਦਿੱਤਾ ਤੇ ਕੋਈ ਨੈਸ਼ਨਲ ਸਿਕਿਉਰਿਟੀ ਦਾ ਮੁੱਦਾ ਇਹ ਨਹੀਂ ਬਣਿਆ। ਸੋ ਅਸੀਂ ਇਹ ਜਿਹੜਾ ਭਾਂਡਾ ਆ ਬੀਬੀਐਮਬੀ, ਇਹਨੂੰ ਜਿਹੜਾ ਵੈਪਨਾਈਜ਼ ਕਰ ਦਿੱਤਾ ਆ, ਉਹਦੇ ਬਿਲਕੁਲ ਉਹਦੇ ਖਿਲਾਫ ਆ। ਚਾਹੇ ਇਹ ਕਿਸੇ ਬੰਦੇ ਦੀ ਗਲਤੀ ਹੋਵੇ, ਚਾਹੇ ਮਾਲਾਫਾਈਡ ਇੰਟੈਂਸ਼ਨ ਹੋਵੇ ਜਾਂ ਕੋਈ ਹੋਰ ਕਾਰਨ ਹੋਵੇ, ਪਰ ਸੱਚਾਈ ਇਹ ਆ ਵੀ ਅੱਜ ਸਾਰਾ ਪੰਜਾਬ ਡੁੱਬ ਗਿਆ। ਔਰ ਉਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ, ਬੀਬੀਐਮਬੀ ਸਾਨੂੰ ਡੋਬਦਾ ਹੈ ਤੇ ਪੰਜਾਬ ਸਰਕਾਰ ਤੇ ਇਹਨਾਂ ਦੀ ਟੁੱਟ ਭੱਜ ਇਹ ਸਾਰੇ ਕਾਰੇ ਨੂੰ ਢੱਕਦੀ ਹੈ, ਸਾਰੇ ਦੇ ਸਾਰੇ ਕਾਰੇ ਨੂੰ। ਉਹ ਦੋ ਗੋਤੇ ਆ ਗਏ ਸਾਨੂੰ, ਡੈਮ ਸੇਫਟੀ ਐਕਟ ਬਣਦਾ, ਉਸ ਤੋਂ ਬਾਅਦ ਦੋ ਗੋਤੇ ਆਏ। ਤੇ ਡੈਮ ਸੇਫਟੀ ਐਕਟ ਦਾ ਮਤਲਬ ਕੀ, ਉਹ ਜਿਹੜੀਆਂ ਕੰਧਾਂ ਨੇ ਸੀਮੈਂਟ ਦੀਆਂ ਉਹਦੀ ਸੇਫਟੀ ਕਰਨੀ ਸੀ ਜਾਂ ਸਾਡੇ ਲੋਕਾਂ ਦੀ ਕਰਨੀ ਸੀ?
ਅੱਜ ਹਾਲਾਤ ਇਹ ਬਣ ਗਏ ਵੀ ਜਿਨ੍ਹਾਂ ਨੇ ਪਹਿਰੇਦਾਰੀ ਕਰਨੀ ਸੀ ਉਹ ਆਪਣਾ ਕੁੜਤਾ ਲਬੇੜ ਕੇ ਵਿਹਲੇ ਹੋ ਗਏ। ਉਹ ਲੋਕ ਜਿਹੜੇ ਬੱਸਾਂ ਜ਼ਬਤ ਕਰਦੇ ਆ, ਅੱਜ ਉਹਨਾਂ ਨੇ ਜੇਸੀਬੀਆਂ ਤੇ ਟਿੱਪਰ ਜ਼ਬਤ ਨਹੀਂ ਕੀਤੇ ਬੰਨ ਤੇ। ਉੱਥੇ ਅਸੀਂ ਹੱਥਾਂ ਨਾਲ, ਪੰਜਾਬ ਦੀ ਸੰਗਤ ਦੇ ਹੱਥਾਂ ਨਾਲ ਬੋਰੀਆਂ ਚੱਕ ਕੇ ਉਹ ਬੰਨ ਲਾਏ। ਜਦੋਂ ਬੰਨ ਲੱਗ ਗਿਆ, ਉੱਥੇ ਕੱਪੜੇ ਲਬੇੜ ਕੇ ਇਹਨਾਂ ਦਾ ਮੰਤਰੀ ਜਿਹੜਾ ਆ ਉਹ ਪਹੁੰਚ ਜਾਂਦਾ ਆ। ਇਸ ਡੈਮ ਸੇਫਟੀ ਐਕਟ ਤੋਂ ਬਾਅਦ, ਇਹ ਸਰਕਾਰ ਆਉਣ ਤੋਂ ਬਾਅਦ, ਕਿਉਂਕਿ ਸਰਕਾਰ ਇਸ ਡੈਮ ਦੇ ਮੂਹਰੇ ਸੁੱਤੀ ਆ, ਅਸੀਂ ਦੋ ਵਾਰੀ ਡੁੱਬਦੇ ਆ। ਅੱਜ ਵੀ, ਅੱਜ ਦੀ ਸੀਚੇਵਾਲ ਦੀ ਸਟੇਟਮੈਂਟ ਹੈ ਜੀ ਇਹ ਕੁਦਰਤੀ ਹੈ। ਪਬਲਿਕ ਐਕਸ਼ਨ ਕਮੇਟੀ ਦੀਆਂ ਚਾਰ ਵੱਡੀਆਂ ਲੜਾਈਆਂ ਦੇ ਵਿੱਚ ਨੈਰੇਟਿਵ ਨੂੰ ਪੁੱਠਾ ਕਰਨ ਦਾ ਕੰਮ ਜੇ ਕਿਸੇ ਇੱਕ ਬੰਦੇ ਨੇ ਕੀਤਾ, ਉਹ ਸੀਚੇਵਾਲ ਆ। ਸਾਨੂੰ ਤਾਂ ਇਹ ਵੀ ਨਹੀਂ ਸਮਝ ਆਉਂਦੀ ਵੀ ਇਹ ਸਰਕਾਰ ਕਿਹੜੀ ਚ ਆ। ਇਹਦੀਆਂ ਸਟੇਟਮੈਂਟ ਕਈ ਵਾਰੀ ਕਿਸੇ ਹੋਰ ਸਰਕਾਰ ਨੂੰ ਜਿਹੜੀਆਂ ਸੂਟ ਕਰਨ ਲੱਗ ਜਾਂਦੀਆਂ। ਤਾਂ ਉਹ ਜੋ ਸਾਡਾ ਪੰਜਾਬ ਦਾ ਨੁਕਸਾਨ ਹੋਇਆ, ਪੰਜਾਬ ਦੇ ਲੋਕਾਂ ਨੂੰ ਸਾਡੀ ਕੋਸ਼ਿਸ਼ ਆ ਦੱਸਣ ਦੀ, ਭਾਣਾ ਸਾਨੂੰ ਮੰਨਣਾ ਪੈਂਦਾ ਆ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਪਰ ਜਿਹੜੀ ਵੱਡੀ ਲੜਾਈ ਆ, ਜਿਹੜੇ ਲੋਕ ਸਾਨੂੰ ਡੋਬਣ ਦੇ ਲਈ ਜ਼ਿੰਮੇਦਾਰ ਆ, ਸਾਨੂੰ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਨੀ ਪੈਣੀ ਹੈ। ਉਸੇ ਕਰਕੇ ਪਬਲਿਕ ਐਕਸ਼ਨ ਕਮੇਟੀ ਜਿਹੜਾ ਆ ਆਪਣੀ ਜਿਹੜੀ ਕਾਨੂੰਨੀ ਲੜਾਈ ਹੈ, ਇੱਕ ਤਾਂ ਸਾਡੀ ਲੋਕ ਰੋਧੀ ਲੋਕਾਂ ਦੀ ਲੜਾਈ ਹੈ, ਉਹ ਅਸੀਂ ਕਰਾਂਗੇ, ਪਰ ਇੱਕ ਕਾਨੂੰਨੀ ਚਾਰਾਜੋਈ ਜਿਹੜੀ ਹੈ ਉਹ ਅੱਜ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਅਸੀਂ ਉਹ ਜਿਹੜਾ ਕੇਸ ਜਿਹੜਾ ਆ ਉਹ ਦਾਇਰ ਕਰ ਦਿੱਤਾ ਔਰ ਹਫਤੇ ਤੱਕ ਉਹਦੀ ਸਕਰੂਟਨੀ ਜਿਹੜੀ ਆ ਹੋ ਜਾਊਗੀ। ਧੰਨਵਾਦ।
ਮਿਸਲ ਸਤਲੁਜ ਤੋਂ ਸਾਡੇ ਨੌਜਵਾਨ ਨਾਲ ਵੀ ਉੱਥੇ ਕੰਮ ਕਰ ਰਹੇ ਆ ਜ਼ਮੀਨ ਤੇ। ਪਰ ਸਾਰੀ ਚੀਜ਼ ਜੋ ਤੁਹਾਡੇ ਸਾਹਮਣੇ ਲਿਆਂਦੀ ਗਈ ਆ ਵੀ ਡਾਟਾ ਡੈਮਸ ਦਾ ਕਿਉਂ ਆ, ਉਹਦੇ ਪਿੱਛੇ ਇੱਕੋ ਇੱਕ ਰੀਜ਼ਨ ਆ। ਇੱਕ ਰਾਜਸਥਾਨ ਫੀਡਰ ਜਾਂਦੀ ਆ ਰਾਜਸਥਾਨ ਨੂੰ, ਉਹਨੂੰ ਸਾਢੇ ਅੱਠ ਮਿਲੀਅਨ ਏਕੜ ਫੁੱਟ ਸਾਲ ਦਾ ਪਾਣੀ ਦਿੱਤਾ ਜਾਂਦਾ। ਤੇ ਸਾਡੇ ਜਿਹੜੇ ਡੈਮ ਆ, ਜਿਹੜਾ ਸਾਡਾ ਭਾਖੜਾ ਡੈਮ, ਉਹਦੀ ਕਪੈਸਿਟੀ ਹੈ ਪੰਜ ਪੁਆਇੰਟ ਛੇ ਮਿਲੀਅਨ ਏਕੜ ਫੁੱਟ, ਦੂਜਿਆਂ ਦੀ ਵੀ ਇਹਦੂ ਘੱਟ ਆ ਪੌਂਗ ਡੈਮ ਦੀ, ਉਹ ਟੋਟਲੀ ਸਾਢੇ ਅੱਠ ਮਿਲੀਅਨ ਏਕੜ ਫੁੱਟ ਆ। ਉਹ ਸਾਰੀ ਜਿਹੜੀ ਕਪੈਸਿਟੀ ਹੈ ਜਿਹੜੀ ਇੱਥੇ ਭਰਦੇ ਆ, ਜਿਹਨੂੰ ਆਪਾਂ ਕਹਿੰਦੇ ਵੀ ਇਹਨਾਂ ਦੀ ਇੰਟੈਂਸ਼ਨ ਕੀ ਆ, ਉਹ ਇੰਟੈਂਸ਼ਨ ਸਿਰਫ ਇਹ ਆ ਵੀ ਰਾਜਸਥਾਨ ਫੀਡਰ ਸਾਰਾ ਸਾਲ ਚਲਾਉਣੀ ਆ। ਇੱਥੇ ਇਹ ਨੁਕਸਾਨ ਹੋ ਰਿਹਾ। ਦੂਜਾ, ਰਾਜਸਥਾਨ ਫੀਡਰ ਜਿੱਥੇ ਜਾ ਕੇ ਪੈ ਰਹੀ ਹੈ ਟਿੱਬਿਆਂ 'ਚ, ਉੱਥੇ ਡੈਜ਼ਰਟ ਜਿਹੜਾ ਉਹ ਗ੍ਰੀਨ ਹੋ ਰਿਹਾ। ਉਹ ਇਕੋਲੋਜੀਕਲ ਡਿਜ਼ਾਸਟਰ ਆ ਜਿਹਦਾ ਖਮਿਆਜਾ ਪੰਜਾਬ ਤੇ ਹਰਿਆਣੇ ਨੂੰ ਅੱਜ ਭੁਗਤਣਾ ਪੈ ਰਿਹਾ। ਜਿੰਨਾ ਉਹਨੂੰ ਗ੍ਰੀਨ ਕਰੀ ਜਾਓਗੇ, ਤੁਹਾਡੇ ਇੱਥੇ ਵੈਦਰ ਜਿਹੜੇ ਪੈਟਰਨ ਚੇਂਜ ਹੋਏ ਆ, ਕਲਾਈਮੇਟ ਚੇਂਜ ਹੋਈ ਆ, ਉਹ ਹੁੰਦੀ ਜਾਊਗੀ ਤੇ ਅਖੀਰ ਇਹ ਡਿਜ਼ਾਸਟਰ ਜਿਹੜਾ ਫੂਡ ਸਿਕਿਉਰਿਟੀ ਤੇ ਆ ਕੇ ਖੜਨਾ। ਪੰਜਾਬ ਦਾ ਪਾਣੀ ਥੱਲੇ ਜਾ ਰਿਹਾ, ਰਾਜਸਥਾਨ ਦੇ ਵਿੱਚ ਟਿੱਬਿਆਂ 'ਚ ਛੱਡਿਆ ਜਾ ਰਿਹਾ। ਇਹ ਲੜਾਈ ਆਪਣੀ ਰਾਜਸਥਾਨ ਨੂੰ ਜਿਹੜਾ ਨਜਾਇਜ਼ ਪਾਣੀ ਆਊਟ ਆਫ ਬੇਸਨ ਜਾ ਰਿਹਾ, ਉਹਦੀ ਲੜਾਈ ਹੈ ਤੇ ਸਾਰੇ ਪੰਜਾਬ ਨੂੰ ਉਹਦੀ ਲੜਾਈ ਲੜਨੀ ਪੈਣੀ ਹੈ। Thank you.